ਪਾਣੀ ਦਾ ਫਲੋ ਇੱਧਰ ਵੇਖ ਕਿੰਨਾ।
ਹਾਂ, ਇੱਧਰ ਤਾਂ ਵਿੱਚ ਖੇਤ ਬਣਾਏ ਹੋਏ ਆ, ਲੋਕਾਂ ਦੀ ਖੇਤੀ ਕੀਤੀ ਵੀ ਹੈ ਨਦੀ ਦੇ ਵਿੱਚ। ਪੁਲ ਕਾਫੀ ਵੱਡਾ ਏ।
ਹੂੰ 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 ਹੂੰ। ਆ ਬੜਾ ਹੀ ਸੋਹਣਾ ਵਿਊ ਹੈ ਨਾ।
ਹਾਂ, ਉਹ ਸਾਹਮਣੇ ਵਾਲਾ ਨਾ। ਹਾਂ, ਬਿਲਕੁਲ ਉੱਪਰ ਨੂੰ ਚੜ੍ਹਦੀ ਹੈ ਸੜਕ।
ਹੂੰ।
ਨਾ ਕਿਸੇ ਨੇ ਘਰ ਬਣਾਇਆ ਹੋਇਆ।
ਸੋਹਣਾ ਹੈ ਵਿਊ।
ਹਾਂ, ਦੂਰ ਤੱਕ ਰੇਤੇ ਦੇ ਇੱਥੇ ਤਾਂ ਆਈ ਜਿਵੇਂ ਰੇਤਾ ਵਿੱਚੋਂ ਕੱਢੀ ਹੁੰਦੀ ਹੈ,
ਹੂੰ।
ਇਵੇਂ ਲੱਗ ਰਿਹਾ। ਧੁੰਦ ਕਰਕੇ ਇੰਨਾ ਸਾਫ਼ ਨਹੀਂ ਵਿਊ ਆ ਰਿਹਾ। ਇਹ ਹੈ ਜੀ karnimatamandar ਦਾ ਬਾਹਰਲੀ ਝਲਕ। ਇੱਥੇ ਆਪਾਂ ਪ੍ਰਸ਼ਾਦ ਲੈ ਲਿਆ ਜੀ। ਇਹ ਪ੍ਰਸ਼ਾਦ ਚੜ੍ਹਦਾ ਹੈ ਇੱਥੇ ਕਰਨੀ ਮਾਤਾ ਦੇ ਮੰਦਿਰ ਦੇ ਵਿੱਚ।
ਕਰਨੀ ਮਾਤਾ।
ਹਾਂਜੀ, ਇਹ ਹੈ ਜੀ ਕਰਨੀ ਮਾਤਾ ਦਾ ਮੰਦਿਰ, ਬਾਹਰ ਦਾ ਬਾਹਰ ਦਾ ਦ੍ਰਿਸ਼ ਹੈ ਇਹ।
ਚੱਲ।
ਹੁਣ ਆਪਾਂ ਚੱਲਦੇ ਹਾਂ ਅੰਦਰ ਦਰਸ਼ਨ ਕਰਨ ਦੇ ਲਈ। ਦੋ ਮਿੰਟ ਰੁਕ। ਇਸ ਤਰ੍ਹਾਂ ਸਾਰੇ ਚੂਹੇ ਇੱਥੇ ਭੱਜੇ ਫਿਰਦੇ ਆ।
ਚੱਲ ਅੰਦਰ ਪਹਿਲਾਂ ਮੱਥਾ ਟੇਕੀ ਜਾ ਕੇ ਫਿਰ ਦਿਖਾਈ। ਮੰਦਰ ਬਣਾਉਣ ਨਹੀਂ ਦਿੰਦੇ, ਮੁੜ ਕੇ ਲੜਾਂਗੇ। ਆਵੇ ਮੋਬਾਇਲ ਦੀ ਜੇ ਵੀਡੀਓ ਬਣਾਉਣੀ ਤਾਂ ਤੀਹ ਰੁਪਏ ਆ ਉਹਦੇ
ਅੱਛਾ,
ਅੰਦਰ ਲੱਗਦੇ। ਇੱਧਰੋਂ ਇਹਨਾਂ ਦੀ ਵੀ ਬਣਾ ਲਈ ਨਾ, ਜਿੱਥੇ ਫਿਰਦੇ ਆ ਚੂਹੇ। ਆਹ ਦੇਖੋ ਇੱਧਰ, ਉਹ ਕਿਵੇਂ ਬੈਠੇ। ਚੱਲ ਆ ਜਾ, ਗਾਂਹ ਆ ਜਾ ਯਾਰ। ਹਾਂ,
ਦੇਖੋ ਕਿੰਨੇ ਮਤਲਬ ਚੂਹੇ ਇੱਥੇ ਹੈਗੇ ਆ, ਭੱਜੇ ਫਿਰਦੇ, ਪਰਾਤ ਚੋਂ ਦੁੱਧ ਪੀ ਰਹੇ ਆ।
ਇੱਧਰੋਂ ਲੈ ਲਈ, ਅੰਦਰ ਨੂੰ ਆ ਜਾ। ਉਹਨਾਂ ਨੇ
ਹਾਂ, ਉਹਨਾਂ ਦੀ ਹੀ ਬਣਾਉਣੀ ਹੈ।
ਇਹਦੀ ਬਣਾ ਲਾ ਗੇਟ ਦੀ ਇਹਦੀ।
ਰੁਕੋ, ਇਹ ਕਲੀਅਰ ਨਹੀਂ ਦੇ ਰਿਹਾ। ਹਾਂ, ਹੁਣ ਕਲੀਅਰ ਆ ਗਈ।
ਪਾਸੇ ਲੰਘ ਜਾ, ਇੰਨੇ ਜ਼ਿਆਦਾ ਗਾਂਹ ਖਾਣਾ ਪੈਣਾ। ਅੱਛਾ,
ਇੱਥੇ ਚੂਹੇ ਹੀ ਚੂਹੇ, ਇੱਥੇ ਲੋਕ ਇਹਨਾਂ ਨੂੰ ਪ੍ਰਸ਼ਾਦ ਪਾਉਂਦੇ ਆ, ਦਾਣੇ ਪਾਉਂਦੇ ਆ।
ਨਹੀਂ ਉਹ ਤਾਂ ਵੈਸੇ ਪਾਇਆ ਹੋਇਆ ਹੀ ਆਪਾਂ ਪਾਇਆ ਹੋਇਆ ਹੀ ਆ। ਹਾਂ, ਅੱਛਾ, ਉਹ ਤਾਂ ਹੀ ਉੱਥੇ ਆਪਾਂ ਚੜਾਇਆ ਹੀ ਨਾ।
ਹਾਂ, ਦਾਣੇ। ਹਾਂ, ਠੀਕ ਹੈ।
ਠੀਕ ਹੈ। ਆਹ ਕਰਨੀ ਮਾਤਾ ਦਾ ਹੈਗਾ ਇਹ ਇੱਧਰ ਪਾਸੇ। ਚੱਲ ਆ ਜਾ ਹੁਣ ਅੰਦਰ ਅੰਦਰ ਦੀ। ਇੱਕ ਮੁੜ ਚੱਲੀਏ ਆਪਾਂ।
ਦੇਖ ਲਓ, ਚਲੋ ਚੱਲਣਾ ਤਾਂ।
ਚੱਲ ਨਾਲੇ ਚੱਲ
ਬਸ ਇੱਥੇ ਇਸ ਗੱਲ ਦਾ ਧਿਆਨ ਰੱਖਣਾ ਪੈਂਦਾ ਕਿ ਇਹਨਾਂ ਦੇ ਉੱਪਰ, ਚੂਹਿਆਂ ਦੇ ਉੱਪਰ ਪੈਰ ਨਾ ਆ ਜਾਏ।
ਵਿੱਚ ਬੋਲੀ ਜ਼ਿਆਦਾ। ਅੰਦਰ ਤੇਰਾ ਕੈਮਰਾ ਤਾਂ ਹੋਰ ਪਾਸੇ ਫਿਰਦਾ ਭੱਜਿਆ, ਉਧਰ ਬਣਾ ਲਾ ਉਧਰ। ਹਾਂਜੀ, ਇੱਥੇ ਚੂਹਿਆਂ ਨੂੰ ਪ੍ਰਸ਼ਾਦ ਲੱਗਦਾ ਜੀ ਤੇ ਚੂਹੇ ਬਹੁਤ ਜ਼ਿਆਦਾ ਮਿਕਦਾਰ ਦੇ ਵਿੱਚ ਹੈ, ਬੜੇ ਬਚ ਬਚ ਕੇ ਜਾਣਾ ਪੈਂਦਾ। ਆਹ ਦੇਖੋ, ਚੂਹੇ ਹੀ ਚੂਹੇ ਬੈਠੇ ਆ, ਦੇਖੋ ਬਹੁਤ ਚੂਹੇ ਆ। ਚੂਹਿਆਂ ਨੂੰ ਭੋਗ ਲੱਗਦਾ ਜੀ ਇੱਥੇ ਔਰ ਕਿਸੇ ਨੂੰ ਕੁਛ ਵੀ ਨਹੀਂ ਕਹਿ ਰਹੇ, ਇਸ ਤਰ੍ਹਾਂ ਹੀ ਫਿਰਦੇ ਆ।
ਆਪਣੀ ਮਸਤੀ ਦੇ ਵਿੱਚ।
ਹਾਂਜੀ, ਅੱਛਾ, ਬਹੁਤ ਜ਼ਿਆਦਾ
ਬਹੁਤ ਜ਼ਿਆਦੇ ਹੈ ਬਿਲਕੁਲ। ਇੱਧਰ ਦੀ ਬਾਹਰ ਚਲੇ ਜਾਵਾਂਗੇ।
ਇੱਧਰ ਦੀ ਬਾਹਰ।
ਹਾਂ, ਚਲੋ।
ਕੈਮਰਾ ਮਾਰਦੀ ਬੋਲ।
ਹਾਂਜੀ, ਦੇਖੋ ਇੱਥੇ ਕਿੰਨੇ ਜ਼ਿਆਦਾ ਚੂਹੇ ਹੈ।
ਬਸ। ਹਾਂਜੀ ਦੋਸਤੋ, ਆਪਾਂ ਕਰਨੀ ਮਾਤਾ ਦੇ ਮੰਦਿਰ ਦੇ ਵਿੱਚ ਅੰਦਰ ਮੱਥਾ ਟੇਕ ਕੇ ਬਾਹਰ ਆ ਗਏ ਹਾਂ। ਸੋ ਸੋਚਿਆ ਕਿ ਤੁਹਾਨੂੰ ਥੋੜ੍ਹੀ ਜਿਹੀ ਸ਼ਕਲ ਦਿਖਾਈ ਜਾਵੇ। ਸੋ ਬਹੁਤ ਜ਼ਿਆਦਾ ਰਸ਼ ਹੈ ਜੀ ਅੰਦਰ। ਚਲੋ ਹੁਣ ਆਪਾਂ ਇੱਥੋਂ ਚੱਲਦੇ ਹਾਂ ਅੱਗੇ ਜੋਧਪੁਰ ਵੱਲ ਨੂੰ, ਬਣੇ ਰਹੋ ਜੀ ਆਪਣੇ ਨਾਲ। ਆਵੇ ਰੇਲਵੇ ਸਟੇਸ਼ਨ ਦੇਖਣ ਵਾਲਾ ਹੈ।
ਹਾਂ,
ਦੇਸ਼ਨੋਕ
ਇਹ ਰੇਲਵੇ ਸਟੇਸ਼ਨ ਹੈ ਜੀ
ਇੱਥੋਂ ਦਾ, ਦੇਸ਼ਨੋਕ ਜਿੱਥੇ ਕਰਨੀ ਮਾਤਾ ਦਾ ਮੰਦਿਰ ਬਣਿਆ ਹੋਇਆ।
ਇੱਥੋਂ ਦਾ ਦੇਸ਼ਨੋਕ ਦਾ, ਜਿੱਥੇ ਕਰਨੀ ਮਾਤਾ। ਹਾਂ, ਠੀਕ ਹੈ। ਰੇਲਵੇ ਸਟੇਸ਼ਨ ਹੀ ਕਿੰਨਾ ਸੋਹਣਾ ਬਣਾਇਆ ਪਿਆ।
ਹੂੰ। ਹਾਂਜੀ ਦੋਸਤੋ, ਆਪਾਂ ਬੀਕਾਨੇਰ ਤੋਂ ਅੱਜ ਚੱਲ ਕੇ ਤੇ ਇੱਥੇ ਜੋਧਪੁਰ ਆ ਗਏ ਹਾਂ। ਹੋਟਲ ਦੇ ਵਿੱਚ ਰੂਮ ਲੈ ਲਿਆ ਜੀ ਤੇ ਪਹੁੰਚ ਚੁੱਕੇ ਹਾਂ। ਸੋ ਕੱਲ੍ਹ ਫਿਰ ਆਪਾਂ ਨਵੇਂ ਬਲੌਗ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਸੋ ਅੱਜ ਦਾ ਬਲੌਗ ਸਮਾਪਤ ਕਰਨ ਦੀ ਆਗਿਆ ਦਿਓ ਜੀ। ਸਤਿ ਸ੍ਰੀ ਅਕਾਲ ਜੀ, ਧੰਨਵਾਦ।